ਨਹੀਂ, ਇਹਨਾਂ ਦਾ ਕੋਈ ਝਗੜਾ ਨਹੀਂ ਸੀ ਵੀਰੇ।
ਹਾਂਜੀ।
ਮੇਰੇ ਬੇਟੇ ਦਾ ਕਤਲ ਹੋਇਆ ਸੀ ਕਿ 2007 ਚ।
ਅੱਛਾ ਜੀ।
ਤੇ ਉੱਥੋਂ ਇਹਨਾਂ ਨੇ ਕਤਲ ਕਰਕੇ ਮੇਰੇ ਬੇਟੇ ਦਾ, ਤੇ ਉੱਥੇ ਪਹਿਲੋਂ ਇਹ ਭਗੌੜੇ ਹੋ ਗਏ, ਮੇਰਾ ਜੇਠ ਜਠਾਣੀ। ਫਿਰ ਇਹ 2 ਸਾਲ ਬਾਅਦ ਫੜੇ ਗਏ। 2 ਸਾਲ ਬਾਅਦ ਮੇਰਾ ਜੇਠ ਜਿਹੜਾ ਡਲਹੌਜ਼ੀਓਂ ਫੜਿਆ ਗਿਆ, ਮੇਰੀ ਜਠਾਣੀ ਜਿਹੜੀ ਅਨੰਦਪੁਰ ਸਾਹਿਬ ਤੋਂ ਫੜੀ ਗਈ।
ਅੱਛਾ ਜੀ।
ਕੁੰਵਰ ਪ੍ਰਤਾਪ ਸਾਹਿਬ ਨੇ ਪਰਚਾ ਕੱਟਿਆ ਸੀ, ਫਾਈਨਲ ਕੀਤਾ ਸੀ ਇਹਨਾਂ ਦਾ।
ਅੱਛਾ ਜੀ।
ਇਨਕੁਆਇਰੀਆਂ ਲੱਗ ਕੇ ਪਰਚਾ ਫਾਈਨਲ ਹੋਇਆ ਆ।
ਅੱਛਾ ਜੀ।
ਬਾਅਦ ਵਿੱਚ ਮੈਂ ਇਸ ਤਰ੍ਹਾਂ ਹੀ ਸੜ ਗਈ, ਸੜ ਗਈ ਮੈਂ।
ਜਗ੍ਹਾ ਤੁਸੀਂ ਇਹਨਾਂ ਨੂੰ ਲਿਖ ਕੇ ਦਿੱਤੀ ਹੈ, ਦਰਸ਼ਨ ਕੌਰ ਪਤਨੀ ਦਿਲਬਾਗ ਸਿੰਘ?
ਹਾਂਜੀ।
ਹਾਂਜੀ, ਤੁਸੀਂ ਇਹਨਾਂ ਨੂੰ ਰਜਿਸਟਰ ਕਰਕੇ ਦਿੱਤੀ ਸੀ ਉਹ ਵਾਲੀ ਜਗ੍ਹਾ?
ਹਾਂਜੀ, ਹਾਂਜੀ।
ਤੇ ਹੁਣ ਗੱਲ ਕੀ ਹੋਈ ਜਿਹੜਾ ਹਾਈ ਕੋਰਟ ਵੱਲੋਂ?
ਹਾਈ ਕੋਰਟ ਤੋਂ ਗੱਲ ਇਹ ਹੋਈ ਆ ਕਿ ਜਦੋਂ ਮੈਂ ਸੜ ਗਈ ਸਾਂ ਤੇ ਮੈਂ ਤਰੀਕ ਤੇ ਨਹੀਂ ਜਾ ਸਕੀ। ਤਰੀਕ ਤੇ ਨਹੀਂ ਜਾ ਸਕੀ, ਮੈਂ ਸੜੀ ਕਰਕੇ ਕੱਪੜੇ ਨਹੀਂ ਸੀ ਗਲ ਪੈਂਦੇ, 2 ਸਾਲ ਮੈਂ ਜਾ ਨਹੀਂ ਸਕੀ ਕੋਰਟ ਦੇ ਵਿੱਚ। ਤੇ ਉਹਦੇ ਵਿੱਚ ਇਹ ਦੇ ਲੈ ਕੇ ਬਰੀ ਹੋ ਗਏ।
ਜਗ੍ਹਾ ਦਾ ਕੀ ਮਸਲਾ ਜੀ ਵਿੱਚ?
ਜਗ੍ਹਾ ਦਾ ਤੁਹਾਨੂੰ ਉਹੀ ਦੱਸਣ ਡਈ ਆ। ਉਹਦੇ ਚੋਂ ਇਹਨਾਂ ਨੇ ਬਾਅਦ ਵਿੱਚ ਕੋਈ ਇਹਨਾਂ ਨੇ ਕੋਰਟ, ਇਹਨਾਂ ਨੇ ਦਾਅਵਾ ਪਾ ਦਿੱਤਾ ਸਾਡੇ ਤੇ।
ਅਸਲ ਜਗ੍ਹਾ ਇਹ ਤੁਹਾਡੀ ਨਹੀਂ ਸੀ?
ਹਾਂਜੀ।
ਇਹਨਾਂ ਨੂੰ ਵੇਚੀ ਹੈ?
ਨਹੀਂ, ਸਾਡੀ ਇਹ ਜਗ੍ਹਾ। ਅਸੀਂ ਪਲਾਟ ਮੁੱਲ ਲੈ ਕੇ ਇਹ ਜਗ੍ਹਾ ਬਣਾਈ ਸੀ। ਸਾਨੂੰ ਇਹਨਾਂ ਨੇ ਘਰ ਦੇ ਵਿੱਚੋਂ ਮੇਰੇ ਸਹੁਰੇ ਪਰਿਵਾਰ ਨੇ ਕੱਢ ਦਿੱਤਾ ਸੀ।
ਅੱਛਾ ਜੀ।
ਅਸੀਂ ਇਹ ਆਪਦਾ ਪੈਸਾ ਧੇਲਾ ਰਿਸ਼ਤੇਦਾਰਾਂ ਤੋਂ ਇਕੱਠਾ ਕਰਕੇ ਅਸੀਂ ਪਲਾਟ ਲਿਆ ਹੈ। ਪਲਾਟ ਲੈ ਕੇ ਅਸੀਂ ਇਹ ਜਗ੍ਹਾ ਬਣਾ ਕੇ ਤੇ ਫੇਰ ਸਾਡਾ ਕੋਈ ਦੇਣ ਲੈਣ ਸੀ ਤੇ ਸਾਡਾ ਕਲੀਅਰ ਨਹੀਂ ਸੀ ਹੁੰਦਾ। ਅਸੀਂ ਉਹ ਵੇਚ ਕੇ ਜਗ੍ਹਾ ਆਪਦਾ ਦੇਣਾ ਲੈਣਾ ਲਾਹ ਲਿਆ।
ਅੱਛਾ ਜੀ। ਤੇ ਕਿਹੜਾ ਵੇਚੀ ਤੁਸੀਂ ਉਹਨਾਂ ਨੂੰ ਪੈਸੇ ਦੇ ਤੇ ਕਿੰਨਾ ਨਾਲ ਦੇਣਾ ਲੈਣਾ ਸੀ?
ਹਾਂ, ਦੇਣ ਲੈਣ ਸੀ ਆਪਣਾ ਕਰਜ਼ਾ ਲਾਹ ਕੇ।
ਮਸਲਾ ਹੱਲ ਹੋਇਆ?
ਹੁਣ ਇਹਨਾਂ ਨਾਲ ਕੋਈ ਨਹੀਂ ਸੀ ਸਾਡਾ, ਉਹਨਾਂ ਨੇ ਕੋਈ ਸਾਨੂੰ ਕੋਰਟ ਦੇ ਵਿੱਚ 2 ਲੱਖ ਤੇ 1000 ਦਾ ਜੁਰਮਾਨਾ ਪਾਇਆ ਸੀ।
ਕਿੰਨਾਂ ਨੇ ਪਾਇਆ ਜੀ?
ਮੇਰੇ ਕੋਰਟ ਨੇ ਪਾਇਆ ਸੀ, ਮੇਰੀ ਜੇਠ ਜਠਾਣੀ ਵੱਲੋਂ।